ਹਾਂਜੀ, ਵਾਹਿਗੁਰੂ ਜੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਤੁਹਾਡੇ ਆਪਣੇ ਚੈਨਲ ਤੇ ਸਵਾਗਤ ਆ। ਆਪਾਂ ਬਣਾਉਣ ਲੱਗੇ ਜੀ ਸ਼ਿਮਲਾ ਮਿਰਚਾਂ ਦੀ ਸਬਜ਼ੀ। ਸ਼ਿਮਲਾ ਮਿਰਚਾਂ ਆਪਾਂ ਨੇ ਕੱਟ ਕੇ ਚੰਗੀ ਤਰ੍ਹਾਂ ਧੋ ਲਈਆਂ, ਪਿਆਜ਼ ਕੱਟੇ ਨੇ ਲੰਬੇ ਲੰਬੇ, ਟਮਾਟਰ ਲਿਆ ਜੀ ਆਪਾਂ ਨੇ, ਲਸਣ ਅਦਰਕ ਲਿਆ। ਇੱਧਰ ਆਪਣਾ ਤੇਲ ਹੋ ਚੁੱਕਿਆ ਗਰਮ, ਆਪਾਂ ਨੇ ਵਿੱਚ ਐਡ ਕਰਤਾ ਜੀ ਇਹਦੇ ਜੀਰਾ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਜਮੈਣ ਐਡ ਕਰ ਦਾਂਗੇ। ਲੰਬੇ ਲੰਬੇ ਕੱਟੇ ਨੇ ਜੀ ਆਪਾਂ ਪਿਆਜ਼, ਪਿਆਜ਼ ਵੀ ਆਪਾਂ ਨਾਲੇ ਐਡ ਕਰ ਦਾਂਗੇ। ਹਾਂਜੀ, ਆਪਾਂ ਪਿਆਜ਼ਾਂ ਨੂੰ ਲਗਾਤਾਰ ਹਿਲਾਉਂਦੇ ਹੋਏ ਜੀ ਇਹਨਾਂ ਨੂੰ ਆਪਾਂ ਲਾਈਟ ਬਰਾਊਨ ਜਿਹਾ ਕਲਰ ਇਹਨਾਂ ਦਾ ਚੇਂਜ ਕਰ ਲਾਂਗੇ। ਹਾਂਜੀ, ਆਪਾਂ ਨਾਲ ਹੀ ਜੀ ਪਿਆਜ਼ਾਂ ਦੇ ਵਿੱਚ ਆਲੂ ਐਡ ਕਰ ਦਾਂਗੇ। ਪਿਆਜ਼ਾਂ ਦੇ ਵਿੱਚ ਆਲੂਆਂ ਨੂੰ ਵੀ ਆਪਾਂ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ।
ਨਮਕ ਤੇ ਹਲਦੀ ਪਾਉਣੀ।
ਆਪਾਂ ਜੀ ਐਡ ਕਰ ਦਾਂਗੇ ਇਹਦੇ ਵਿੱਚ ਨਮਕ। ਨਾਲੇ ਆਪਾਂ ਐਡ ਕਰ ਦਾਂਗੇ ਜੀ ਹਲਦੀ। ਚੰਗੀ ਤਰ੍ਹਾਂ ਆਪਾਂ ਇਹਨੂੰ ਵੀ ਕਰ ਦਾਂਗੇ ਮਿਕਸ। ਆਲੂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਕਰ ਦਾਂਗੇ। ਨਮਕ ਪਾਉਣ ਦੇ ਨਾਲ ਆਪਣੇ ਜਿਹੜੇ ਹੈਗੇ ਨੇ ਜੀ ਆਲੂ ਜਲਦੀ ਹੋ ਜਾਣਗੇ ਨਰਮ। ਨਾਲੇ ਆਪਾਂ ਜੀ ਸ਼ਿਮਲਾ ਮਿਰਚ ਵੀ ਐਡ ਕਰ ਦਾਂਗੇ।
ਲਗਾਤਾਰ ਆਪਾਂ ਚੰਗੀ ਤਰ੍ਹਾਂ ਹਿਲਾਉਂਦੇ ਹੋਏ ਜੀ ਸ਼ਿਮਲਾ ਮਿਰਚਾਂ ਨੂੰ ਵੀ ਆਲੂ ਪਿਆਜ਼ਾਂ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਇਹਨਾਂ ਨੂੰ ਮਿਕਸ ਕਰ ਦਾਂਗੇ। ਜਿਹੜੇ ਭੈਣ ਭਰਾ ਜੀ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਹਰ ਰੋਜ਼ ਵਧੀਆ ਵਧੀਆ ਸੋਹਣੇ ਸੋਹਣੇ ਕਮੈਂਟ ਕਰਦੇ ਨੇ ਜੀ, ਸਾਰਿਆਂ ਦਾ ਆਪਾਂ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਇਸੇ ਤਰ੍ਹਾਂ ਜੁੜੇ ਰਹੋ ਜੀ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਆਪਾਂ ਜੀ ਸਬਜ਼ੀ ਢੱਕਤੀ, ਢੱਕ ਕੇ ਪਕਾਵਾਂਗੇ ਤੇ ਜਿਹੜਾ ਸਮਾਨ ਆਪਣਾ ਰਹਿੰਦਾ ਜੀ ਆਪਾਂ ਮਗਰੋਂ ਪਾਵਾਂਗੇ। ਹੁਣ ਨਾਲੇ ਆਪਾਂ ਐਡ ਕਰ ਦਾਂਗੇ ਜੀ ਟਮਾਟਰ, ਨਾਲੇ ਆਪਾਂ ਨੇ ਐਡ ਕਰਤੇ ਜੀ ਲਸਣ ਅਦਰਕ। ਨਾਲੇ ਆਪਾਂ ਐਡ ਕਰ ਦਾਂਗੇ ਜੀ ਲਾਲ ਮਿਰਚ। ਇਹਨਾਂ ਨੂੰ ਵੀ ਆਪਾਂ ਸਬਜ਼ੀ ਦੇ ਵਿੱਚ ਜੀ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਥੋੜ੍ਹਾ ਜਿਹਾ ਆਪਾਂ ਜੀ ਇਹਦੇ ਵਿੱਚ ਪਾਣੀ ਐਡ ਕਰ ਦਾਂਗੇ। ਚੰਗੀ ਤਰ੍ਹਾਂ ਆਪਾਂ ਇਹਨੂੰ ਕਰ ਦਾਂਗੇ ਜੀ ਮਿਕਸ ਕਰਕੇ ਆਪਾਂ ਇਹਨੂੰ ਢੱਕ ਦਾਂਗੇ ਜੀ। ਢੱਕ ਕੇ ਪਕਾਵਾਂਗੇ, ਵਿੱਚ ਵਿੱਚ ਆਪਾਂ ਨਾਲ ਦੀ ਨਾਲ ਇਹਨੂੰ ਚੈੱਕ ਕਰਦੇ ਰਹਾਂਗੇ। ਥੋੜ੍ਹੀ ਜਿਹੀ ਆਪਾਂ ਜੀ ਐਡ ਕਰ ਰਹੇ ਹਾਂ ਵਿੱਚ ਦੇਗੀ ਮਿਰਚ। ਇਹਨੂੰ ਵੀ ਆਪਾਂ ਜੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਕਰ ਦਾਂਗੇ ਮਿਕਸ। ਨੂਣ ਤਾਂ ਨਹੀਂ ਘੱਟ ਹੈਗਾ?
ਬਾਅਦ 'ਚ ਦੇਖ ਲਾਂਗੇ।
ਹਾਂ, ਦੇਖ ਕੇ ਪਾ ਲਿਓ ਜੇ, ਫਿਰ ਜ਼ਿਆਦਾ ਹੋ ਗਿਆ ਫਿਰ ਔਖਾ। ਆਪਾਂ ਜੀ ਢੱਕ ਦਾਂਗੇ, ਢੱਕ ਕੇ ਪਕਾਵਾਂਗੇ ਜੀ। ਵਿੱਚ ਵਿੱਚ ਆਪਾਂ ਨਾਲ ਦੀ ਨਾਲ ਇਹਨੂੰ ਚੈੱਕ ਕਰਦੇ ਰਹਾਂਗੇ। ਸਬਜ਼ੀ ਦੀ ਸ਼ਾਈਨਿੰਗ ਬਹੁਤ ਵਧੀਆ ਆਉਂਦੀ। ਥੋੜ੍ਹਾ ਹੀ ਪਾਣੀ ਪਾਇਆ ਸੀ ਨਾ ਕੜਛੀ ਕੁ।
ਮੈਂ ਕਿਹਾ ਸੀ ਬਣ ਜਾਣਗੇ ਛੇਤੀ।
ਆਲੂ ਭੰਨ ਕੇ ਬਣ ਜਾਣੇ, ਆਲੂ ਤਾਂ ਪਹਿਲਾਂ ਦੇ ਪਾਏ ਹੋਏ।
ਥੋੜ੍ਹਾ ਜਿਹਾ ਆਪਾਂ ਜੀ ਨਮਕ ਐਡ ਕਰਾਂਗੇ। ਚੈੱਕ ਕਰਿਆ ਸੀ ਜੀ, ਆਪਾਂ ਨੂੰ ਲੱਗਿਆ ਘੱਟ, ਥੋੜ੍ਹਾ ਜਿਹਾ ਆਪਾਂ ਐਡ ਕਰਤਾ। ਸਾਰੀ ਸਬਜ਼ੀ ਦੇ ਵਿੱਚ ਚੰਗੀ ਤਰ੍ਹਾਂ ਆਪਾਂ ਕਰ ਦਾਂਗੇ ਜੀ ਮਿਕਸ। ਥੋੜ੍ਹੀ ਜਿਹੀ ਆਪਾਂ ਜੀ ਇਹਦੇ ਵਿੱਚ ਕਸੂਰੀ ਮੇਥੀ ਐਡ ਕਰ ਦਾਂਗੇ। ਇਹ ਵੀ ਜੀ ਆਪਾਂ ਨੂੰ ਸਬਜ਼ੀ 'ਚ ਜ਼ਰੂਰ ਪਾਉਣੀ ਚਾਹੀਦੀ ਹੈ, ਸਬਜ਼ੀ ਦੇ ਵਿੱਚ ਬਹੁਤ ਵਧੀਆ ਟੇਸਟ ਆ ਜਾਂਦਾ। ਢੱਕ ਦਿਓ। ਹਾਂਜੀ, ਆਪਣੇ ਜੀ ਆਲੂ ਸ਼ਿਮਲਾ ਮਿਰਚ ਦੀ ਸਬਜ਼ੀ ਬਣ ਕੇ ਤਿਆਰ ਆ ਜੀ। ਬਹੁਤ ਵਧੀਆ ਸਬਜ਼ੀ ਬਣੀ ਹੈ ਜੀ। ਇਸੇ ਤਰ੍ਹਾਂ ਆਪਣਾ ਪਿਆਰ ਸਪੋਰਟ ਬਣਾਈ ਰੱਖੋ ਜੀ। ਆਪਣੀ ਵੀਡੀਓ ਤੇ ਸੋਹਣੇ ਸੋਹਣੇ ਕਮੈਂਟ ਕਰਦੇ ਰਹੋ ਜੀ। ਸਾਰੇ ਭੈਣ ਭਰਾ ਜੀ ਜਿਹੜੇ ਆਪਣੇ ਨਾਲ ਜੁੜੇ ਹੋਏ ਨੇ, ਆਪਾਂ ਨੂੰ ਹਰ ਰੋਜ਼ ਵਧੀਆ ਵਧੀਆ ਕਮੈਂਟ ਕਰਦੇ ਨੇ, ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ ਜੀ।